ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣੇ ਲਵੇ aktex ਦਾ ਬਹੁਤ ਮਾਲ ਆ ਚੁੱਕਿਆ ਜੀ, ਨਿਊ ਮਾਲ ਓਪਨ ਹੋ ਚੁੱਕਿਆ ਹੈਗਾ। ਤੇ ਤੁਹਾਨੂੰ ਸਾਰੀ ਵੈਰਾਈਟੀ ਦਿਖਾਵਾਂਗੇ, ਕਿਵੇਂ ਕਿਵੇਂ ਦੇ ਡਿਜ਼ਾਈਨ ਆਏ ਨੇ ਤੇ ਕਿਹੜੀ ਚੀਜ਼ ਹੈ, ਕਿਹੜੇ ਕੱਪੜੇ ਨੇ, ਤੁਹਾਨੂੰ ਸਾਰਾ ਮਾਲ ਦਿਖਾਵਾਂਗੇ ਜੀ। ਤੇ ਸਭ ਤੋਂ ਪਹਿਲਾਂ ਆਪਣੇ ਲਵੇ ਆਪਣਾ ਚੈਨਲ ਕਰ ਲਓ ਸੱਚ ਸਬਸਕ੍ਰਾਈਬ, ਜਿਹੜੇ ਨਵੇਂ ਭੈਣ ਭਾਈ ਜੁੜੇ ਨੇ YouTube family 'ਚ ਕਰੋ ਵਾਧਾ। ਤੇ ਆਹ ਚੈੱਕ ਕਰੋ ਜੀ, ਘੇਰੇ ਤੇ ਵਰਕ ਹੋਊਗਾ,
ਲਓ ਜੀ, ਚੈੱਕ ਕਰੋ, ਦੇਖੋ
ਇਹ ਸਲਵਾਰ ਹੋਊਗੀ ਜੀ, ਨਾਲ ਇਹਦੇ ਪਿਓਰ ਦੀ ਚੁੰਨੀ ਹੋਊਗੀ। ਬਹੁਤ ਸੋਹਣਾ ਮਾਲ ਹੈਗਾ, ਸਾਰਾ aktex ਦਾ ਮਾਲ ਹੋਊਗਾ ਜੀ।
ਪ੍ਰਿੰਟ ਦੁਪੱਟਾ।
ਚੈੱਕ ਕਰੋ ਜੀ,
ਲਓ ਜੀ,
ਬਹੁਤ ਸੋਹਣੀ ਆਈਟਮ ਹੈਗੀ। ਤੇ ਅੱਗੇ ਆਪਣੇ ਲਵੇ ਕਰੀਮ ਦੇ ਵਿੱਚ ਆ ਚੁੱਕਿਆ ਮਾਲ, ਬਹੁਤ ਸੋਹਣੀ ਕੁਆਲਿਟੀ ਆਈ ਹੈਗੀ। ਚਿਕਨ ਵਰਕ ਹੋਊਗਾ ਕੁੜਤੀ ਸਾਰੀ। ਚੈੱਕ ਕਰਾਓ ਜੀ ਡਿਜ਼ਾਈਨ, ਕਿਆ ਬਾਤ ਹੈ, ਚੈੱਕ ਕਰੋ ਜੀ।
ਲਓ ਚੈੱਕ ਕਰੋ, ਦੇਖੋ ਚਿਕਨ ਦੇ ਉੱਪਰ ਵਰਕ ਦੇਖੋ, ਪਲੇਨ ਸਲਵਾਰ ਹੋਊਗੀ।
ਆ ਲਓ, ਇਹ ਸਲਵਾਰ ਹੋਊਗੀ ਇਹਦੀ ਤੇ ਪ੍ਰਿੰਟਡ ਪਿਓਰ ਦੁਪੱਟਾ ਹੋਊਗਾ ਜੀ। ਖੋਲ ਦਿੰਦੇ ਆ ਦੁਪੱਟਾ ਵੀ, ਵੈਸੇ ਤਾਂ ਖੋਲਣ ਦੀ ਕੋਈ ਲੋੜ ਹੀ ਨਹੀਂ।
ਲਓ ਜੀ,
aktex ਦਾ ਮਾਲ ਸਾਰਾ ਬ੍ਰਾਂਡਡ ਘਰ ਹੈ ਜੀ। ਚੈੱਕ ਕਰੋ,
ਲਓ ਜੀ ਦੇਖੋ, ਫੁੱਲ ਪਿਓਰ ਦਾ ਦੁਪੱਟਾ ਪ੍ਰਿੰਟ।
ਦਿਖਾ ਦਿਓ ਦੁਪੱਟਾ, ਫੁੱਲ ਪਿਓਰ ਦਾ ਪ੍ਰਿੰਟਡ ਦੁਪੱਟਾ, 2.5 ਮੀਟਰ ਪੂਰੀ ਕੱਟ ਹੋਊਗੀ। ਤੇ ਇਹਦੇ ਕਲਰ ਦਿਖਾ ਦਿੰਦੇ ਆ ਜੀ। ਸਲਵਾਰਾਂ ਦੇ ਰੰਗ ਹੋਣਗੇ, ਇੱਕ ਇਹ ਰੰਗ ਹੋਊਗਾ, ਆ ਲਓ ਇੱਕ ਲੈਮਨ ਸ਼ੇਡ ਤੇ ਇੱਕ ਆਹ ਹੋਊਗਾ ਜੀ।
ਲਓ ਜੀ,
ਕਲਰ ਚਾਰੇ ਓਕੇ ਨੇ ਜੀ।
ਲਓ ਜੀ ਦੇਖੋ, ਚੈੱਕ ਕਰੋ, aktex, aktex।
aktex aktex ਕਰਤਾ ਸਾਰਾ। ਆਪਣੇ ਲਈ ਮਸਲੀਨ ਦੁਪੱਟੇ ਨਾਲ ਆ ਗਿਆ, ਬਹੁਤ ਸੋਹਣਾ ਮਾਲ ਹੈ।
ਲਓ ਜੀ, ਆਹ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ
ਡਿਜ਼ਾਈਨ ਤਾਂ ਕਿਆ ਬਾਤ ਨੇ ਸਾਰੇ,
ਫੈਂਸੀ ਡਿਜ਼ਾਈਨ ਹੈ ਜੀ ਪੂਰੇ, ਚੈੱਕ ਕਰੋ।
ਜਿੰਨੀ ਡਿਮਾਂਡ ਸੀਗੀ ਸਾਰੀ ਤੁਹਾਡੀ।
ਲਓ ਜੀ ਦੇਖੋ, ਲਓ
ਚੈੱਕ ਕਰੋ ਡਿਜ਼ਾਈਨ, ਕਿਆ ਬਾਤ ਹੈ ਡਿਜ਼ਾਈਨ ਜੀ, ਓਹੋ ਹੋ, ਸੁਪਰ ਹਿੱਟ ਡਿਜ਼ਾਈਨ ਹੈ।
ਪੂਰੇ ਸੋਹਣੇ ਡਿਜ਼ਾਈਨ ਨੇ, ਦੇਖੋ।
ਮਸਲੀਨ ਦੀ ਚੁੰਨੀ ਹੋਊ ਨਾਲ। ਆਹ ਚੈੱਕ ਕਰੋ ਬਾਟਮ
ਲਓ ਜੀ, ਪਲੇਨ ਸਲਵਾਰ ਪਿਓਰ ਕੈਮਰਿਕ। ਲਓ ਜੀ ਦੁਪੱਟਾ ਦੇਖੋ, ਕਿਆ ਬਾਤ ਹੈ।
ਓਰੀਜਨਲ ਮਸਲੀਨ ਦਾ ਦੁਪੱਟਾ, ਰੂਹ ਖੁਸ਼ ਹੁੰਦੀ ਹੈ ਦੁਪੱਟਾ ਦੇਖ ਕੇ ਤਾਂ।
ਲਓ ਜੀ ਦਿਖਾ ਦਿਓ। ਲਓ ਜੀ ਦੇਖੋ,
ਆਹਾ ਹਾ ਹਾ, 2.5 ਮੀਟਰ ਪੂਰੀ ਚੁੰਨੀ,
ਲਓ ਜੀ ਚੈੱਕ ਕਰੋ, ਪ੍ਰਿੰਟ ਦੇਖੋ।
ਪੂਰੀ ਸੁਪਰ ਹਿੱਟ ਆਈਟਮ ਹੈ ਜੀ।
ਲਓ ਜੀ ਦੁਪੱਟਾ ਹੀ ਪੂਰਾ ਸ਼ਾਨਦਾਰ।
ਕਲਰ ਕੰਬੀਨੇਸ਼ਨ ਬਹੁਤ ਸੋਹਣੇ ਨੇ।
ਲਓ ਜੀ ਕਲਰ ਦੇਖੋ,
ਆਹ ਰੰਗ ਨੇ, ਆਹ ਦਿਖਾ ਦੇ ਰੰਗ ਜੀ, ਇੱਕ ਗ੍ਰੇ ਨਾਲ ਹੈ, ਲੈਮਨ ਨਾਲ ਹੈ ਤੇ ਇੱਕ ਫਰੋਜ਼ੀ ਨਾਲ ਹੈ।
ਗ੍ਰੇ, ਲੈਮਨ, ਇੱਕ ਫਰੋਜੀ, ਤਿੰਨ ਕਲਰ ਆਈ ਚ। ਲਓ ਜੀ ਦੇਖੋ, ਚੈੱਕ ਕਰੋ, ਕਲਰ ਸਾਰੇ ਸੋਹਣੇ ਆ। ਜਿਹਨੂੰ ਜਿਹਨੂੰ ਵੀ ਸੂਟਾਂ ਦੀ ਲੋੜ ਹੁੰਦੀ ਆ ਕਮੈਂਟਾਂ 'ਚ ਦੱਸ ਦਿਆ ਕਰੋ ਵੀ ਕਿਹੜਾ ਸੂਟ ਚਾਹੀਦਾ ਗਾ।
ਪਹੁੰਚਿਆ ਕਰੋ ਦੁਕਾਨ ਤੇ ਵੱਧ ਤੋਂ ਵੱਧ।
ਪਹੁੰਚਿਆ ਕਰੋ ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ,
ਹਾਂਜੀ ਲਓ ਜੀ ਆਹ ਡਿਜ਼ਾਈਨ ਦੇਖੋ, ਬਹੁਤ ਸਿਰੇ ਦਾ ਡਿਜ਼ਾਈਨ ਆ ਵੀ ਕੱਪੜਾ।
ਫੁੱਲਵਾੜੀ ਨੰਬਰ।
ਲਓ ਜੀ ਦੇਖੋ, ਛਿੱਪੀ।
ਵਰਕ ਵੀ ਬਹੁਤ ਸੋਹਣਾ ਕੀਤਾ ਹੋਊਗਾ ਤੇ ਕੁਆਲਿਟੀ ਵੀ ਬਹੁਤ ਸੋਹਣੀ ਹੋਊਗੀ ਜੀ। ਚੈੱਕ ਕਰਾ ਦੀ ਬਈ, ਪੂਰੀ ਜ਼ਬਰਦਸਤ ਆਈਟਮ ਹੈ।
ਲਿਆਓ ਜੀ ਦੇਖੋ, ਲਿਆ ਕਿਆ ਬਾਤ ਹੈ ਜੀ, ਦੇਖੋ।
ਦਿਖਾਓ ਜੀ ਵਰਕ ਦੇਖੋ,
ਲਓ ਜੀ ਚੈੱਕ ਕਰੋ, ਡਿਜ਼ਾਈਨ ਦੇਖੋ।
ਮਸਲੀਨ ਦੁਪੱਟਾ ਮਾੜਾ ਜਿਹਾ ਦੂਰੋਂ ਦਿਖਾ ਦੇ ਸਾਰਾ।
ਲਓ ਜੀ ਪਲੇਨ ਸਲਵਾਰ,
ਦਿਖਾਓ ਜੀ ਸਲਵਾਰ ਹੈਗੀ, ਮਸਲੀਨ ਦੀ ਚੁੰਨੀ,
ਮਸਲੀਨ ਦੁਪੱਟਾ ਪਿਓਰ ਓਰੀਜਨਲ।
ਚੈੱਕ ਕਰਾ ਦਿਓ ਜੀ।
ਲਓ ਜੀ ਇਹ ਵੀ 2.5 ਮੀਟਰ ਦੀ ਕੱਟ ਦੂਗੀ ਦੁਪੱਟੇ ਦੀ।
ਕਿਆ ਬਾਤ ਹੈ। 2.5 ਮੀਟਰ ਹੀ ਹੋਊ ਦੁਪੱਟਾ ਸਾਰਾ ਜੀ। ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ 6 ਕਲਰ।
ਲਓ ਜੀ, ਕਲਰ ਚਾਰਟ ਦੇਖੋ, ਫਰੋਜੀ ਕਲਰ ਇੱਕ ਹੈਗਾ ਜੀ।
ਆਹ ਲਓ, ਕਲਰ ਹੋਣਗੇ ਸਾਰੇ, ਸਾਰੇ ਟੇਸਟੀ ਕਲਰ ਹੋਣਗੇ, ਇੰਗਲਿਸ਼ ਕਲਰ ਕੀ ਲਾਈਟ, ਸਾਰੇ A to Z ਕਲਰ ਮਿਲ ਜਾਣਗੇ, 6 ਕਲਰ ਨੇ।
ਲਓ ਜੀ, ਦੇਖੋ ਮੂਵ ਕਲਰ।
ਆਹ ਲਓ ਜੀ, ਚੈੱਕ ਕਰੋ,
ਲਓ ਜੀ, ਚੈੱਕ ਕਰੋ, ਕਲਰ ਚਾਰਟ ਬਹੁਤ ਸੋਹਣਾ ਗਾ। ਲਓ ਜੀ,
ਪੂਰਾ ਜ਼ਬਰਦਸਤ ਡਿਜ਼ਾਈਨ ਆ ਗਿਆ, ਜਿਹਨੂੰ ਕਹਿੰਦੇ ਨੇ ਨਾ ਸਿਰਾ, ਉਹ ਡਿਜ਼ਾਈਨ ਪਹੁੰਚ ਗਿਆ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਮਾਲ ਆਪਾਂ ਹੀ ਹਾਜ਼ਰ ਕਰਦੇ ਰਵਾਂਗੇ ਤੁਹਾਡੇ ਵਾਸਤੇ, ਸੇਲ ਮੇਲੇ ਲਾਉਂਦੇ ਰਵਾਂਗੇ। ਚੈੱਕ ਕਰੋ ਜੀ, ਕਿਆ ਬਾਤ ਹੈ, ਮੇਰਾ ਫੇਵਰੇਟ ਡਿਜ਼ਾਈਨ ਹੈ ਇਹ, ਕਿਆ ਬਾਤ ਹੈ।
ਲਓ ਦੇਖੋ, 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 ਕਿਆ ਬਾਤ ਹੈ ਜੀ ਬਾਜੂ ਤੇ।
ਓ ਹੋ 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 ਹੋ। ਆਹ ਸਾਈਡ ਤੇ ਹੋਣਗੇ ਬਾਜੂ, ਮਾੜਾ ਦੂਰੋਂ ਸਾਰੇ ਹੀ ਦਿਖਾ ਦਿਓ ਜੀ ਇਹਦੀ ਫੋਟੋ ਤਾਂ ਯਾਰ ਬਾਬੇ।
ਲਓ ਜੀ, ਚੈੱਕ ਕਰੋ,
ਆਹ ਲਓ,
ਡਿਜ਼ਾਈਨ ਪੂਰਾ ਸੁਪਰ ਹਿੱਟ ਡਿਜ਼ਾਈਨ ਜਮਾ, ਕੱਪੜਾ ਹੀ ਬਹੁਤ ਸ਼ਾਨਦਾਰ ਹੀ ਇਹ।
ਆਹ ਸਲਵਾਰ, ਚੁੰਨੀ, ਕਿਆ ਬਾਤ ਹੈ।
ਪਲੇਨ ਸਲਵਾਰ, ਦੁਪੱਟਾ ਉਹ ਦੇਖੋ ਪ੍ਰਿੰਟ। ਲਓ ਜੀ, ਦੁਪੱਟਾ ਦੇਖੋ, ਚੈੱਕ ਕਰੋ, ਕਿਆ ਬਾਤ ਹੈ ਜੀ, ਫੁੱਲ ਪ੍ਰਿੰਟ ਦੁਪੱਟਾ ਹੋਊਗਾ, ਪਿਓਰ ਮਸ਼ਲੀਨ ਦੇਖੋ।
ਚੈੱਕ ਕਰੋ ਜੀ ਦੁਪੱਟਾ ਸਾਰਾ ਦਿਖਾ ਦੇ ਵੀ ਦੁਪੱਟਾ।
ਲਓ ਜੀ,
ਇਹਦੇ ਕਲਰ ਵੀ ਸੁਪਰ ਹਿੱਟ ਕਲਰ ਨੇ ਪੂਰੇ।
ਦੇਖੋ, ਚੈੱਕ ਕਰੋ।
ਕਲਰ ਚੈੱਕ ਕਰਾ ਦਿਓ ਜੀ। ਆਹ ਲਓ, ਇੱਕ ਇਹ ਰੰਗ ਦੇ ਦਾਂਗੇ, ਇੱਕ ਇਹ ਰੰਗ ਦੇ ਦਾਂਗੇ।
ਲਓ ਜੀ, ਦੇਖੋ, ਲੈਮਨ ਫਰੋਜੀ।
ਹੁਣ ਆਪਾਂ ਸਪੈਸ਼ਲ ਆਫਰ ਵੀ ਲਾ ਰਹੇ ਹਾਂ ਇਹ ਚੀਜ਼ਾਂ ਤੇ।
ਲਓ ਜੀ, ਦੇਖੋ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ ਜੀ। ਦੇਖੋ, ਪਾਕਿਸਤਾਨੀ ਡਿਜ਼ਾਈਨ ਆ, ਜਿਹੜੇ ਪਹਿਲਾਂ ਸੂਟ ਵੀ ਚੱਲੇ ਸੀ, ਉਵੇਂ ਦਾ ਡਿਜ਼ਾਈਨ ਆ AK tex ਦਾ। ਲਿਆ ਵੀ ਦਿਖਾ ਦੇ, ਕਿਆ ਬਾਤ ਹੈ ਜੀ, ਡਿਜ਼ਾਈਨ ਸਾਰੇ ਇੱਕ ਤੋਂ ਇੱਕ ਸੋਹਣੇ ਆ ਗਏ ਦੇਖੋ।
ਲਓ ਜੀ, ਚੈੱਕ ਕਰਾਓ।
ਲਓ ਜੀ, ਹਾਂਜੀ,
ਜ਼ਿਆਦਾ ਜਿਹੜਾ ਮਸਲੀਨ ਦੁਪੱਟੇ ਦੀ ਡਿਮਾਂਡ ਆ, ਹੁਣ ਆਪਾਂ ਨੇ ਮਾਲ ਸਾਰਾ ਉਹੀ ਮੰਗਾਇਆ ਤੇ ਔਰ ਦੁਪੱਟਾ ਹੁਣ ਥੋੜਾ ਘੱਟ ਆਇਆ ਜੀ ਐਤਕੀ।
ਲਓ ਜੀ, ਚੈੱਕ ਕਰੋ।
ਇਹਦੇ ਨਾਲ ਵੀ ਮਸਲੀਨ ਦੁਪੱਟਾ ਹੋਊਗਾ। ਚੈੱਕ ਕਰਾ ਦਿਓ ਬਈ, ਤੇ ਵੀਡੀਓ 'ਚ ਬਣੇ ਰਹੋ ਐਂਡ ਤੱਕ, ਹਜੇ ਡਿਜ਼ਾਈਨ ਬਹੁਤ ਬਾਕੀ ਨੇ। ਪੂਰਾ ਐਨ ਖੁੱਲਾ ਡੁੱਲਾ ਹੋਊਗਾ ਦੁਪੱਟਾ, ਪੂਰਾ ਪਣਾ ਹੋਊਗਾ ਜੀ, 2.5 ਮੀਟਰ ਪੂਰੀ ਕੱਟ ਹੋਊਗੀ।
ਲਓ ਜੀ,
ਆਹ ਲਓ, ਕਲਰ ਦੇ ਦਾਂਗੇ ਇਹਦੇ ਤਿੰਨ ਰੰਗ ਹੋਣਗੇ ਇਹਦੇ ਵਿੱਚ।
ਕਲਰ ਇਸੇ ਤਿੰਨ ਆ ਜੀ।
ਆਹ ਲਓ, ਆਹ ਰੰਗ ਚੈੱਕ ਕਰਾ ਦੇ ਮਾੜਾ ਲਵੋਂ ਕਰਕੇ।
ਲਓ ਜੀ,
ਤੇ ਆਹ ਲਓ, AK tex ਦਾ ਪਟਾ ਲੱਗਿਆ ਹੋਊਗਾ, ਸਾਰਾ ਮਾਲ ਹੀ AK tex ਦਾ ਹੋਊਗਾ ਜੀ।
ਰਜਿਸਟਰ ਮਾਰਕ ਦੇਖੋ, ਚੈੱਕ ਕਰੋ, all over
ਆਹ ਲਓ, all over 5 metre chikan work, ਨਹੀਂ ਮੈਚਿੰਗ ਆ ਸੌਰੀ।
ਮੈਚਿੰਗ ਸੂਟ ਹੈ ਜੀ ਚਿਕਨ ਦੇ ਉੱਪਰ।
ਆਹ ਲਓ, ਵਿਦਆਊਟ ਦੁਪੱਟਾ,
ਲਓ ਜੀ, ਬਿਨਾਂ ਦੁਪੱਟੇ ਤੋਂ ਦੇਖੋ, ਚੈੱਕ ਕਰੋ, ਪ੍ਰਿੰਟ ਸਲਵਾਰ ਹੋਊਗੀ।
ਕਲਰ ਤਿੰਨ ਦੇ ਦਾਂਗੇ। ਆਹ ਲਓ,
ਲਓ ਜੀ,
ਸੈਲਫ ਪ੍ਰਿੰਟ ਹੋਊਗੀ ਸਲਵਾਰ।
ਸੀਰਤ ਕਲਰ ਆਹ ਵਾਲੇ ਇਸ ਵਿੱਚ ਤਿੰਨ,
ਆਹ ਲਓ,
ਚੈੱਕ ਕਰੋ। ਆਹ ਵੀ ਇੱਕ ਮੈਚਿੰਗ ਹੈ ਜੀ।
ਇੱਕ ਮੈਚਿੰਗ ਆ ਗਿਆ ਵਰਕ ਸਲਵਾਰ, ਸੁਪਰ ਹਿੱਟ ਡਿਮਾਂਡ 'ਚ ਸੀਗਾ ਮਾਲ ਜਿਹੜਾ। ਚੈੱਕ ਕਰੋ, ਇਹ ਕੁੜਤੀ ਹੋਊਗੀ ਜੀ, 2.5 ਮੀਟਰ ਪੂਰੀ ਕੁੜਤੀ, ਔਡੀ ਪ੍ਰਿੰਟ ਦਾ ਕੱਪੜਾ ਹੋਊਗਾ। ਦੇਖੋ ਬਾਟਮ ਵਰਕ ਨਾਲ।
ਲਓ ਜੀ, ਚੈੱਕ ਕਰੋ, ਦੇਖੋ,
ਦਿਖਾਓ ਜੀ।
ਲਓ ਜੀ,
ਕੀ ਬਾਤ ਹੈ, ਪੂਰੀ ਫਿਨਿਸ਼ਿੰਗ ਹੈ, ਪਿਓਰ ਦੁਪੱਟਾ ਹੋਊਗਾ ਨਾਲ ਜੀ।
ਪਿਓਰ ਦੁਪੱਟਾ।
ਚੈੱਕ ਕਰਾ ਲਓ।
ਲਓ ਜੀ, ਦੇਖੋ ਪੂਰੀ 2.5 ਮੀਟਰ ਦੀ ਕੱਟ ਦੁਪੱਟੇ ਦੀ।
ਤੇ ਰੰਗ ਹੋਣਗੇ ਪੂਰੇ ਸੋਹਣੇ, ਤਿੰਨੇ ਕਲਰ ਹੈ। ਲਓ ਜੀ, ਲਓ ਜੀ,
ਲਓ ਜੀ, ਦੇਖੋ, ਚੈੱਕ ਕਰੋ ਕਲਰ।
ਮਾਲ ਤਾਂ ਆਪਾਂ ਨੇ ਮੇਲੇ ਲਾਤੇ ਪੂਰੇ।
ਦੇਖੋ,
ਚੈੱਕ ਕਰਾ ਦੇ ਆ ਲਓ ਡਿਜ਼ਾਈਨ,
ਸਾਰਾ ਏਕੇ ਟੈਕਸ ਦਾ ਮਾਲ ਆ। ਦੇਖੋ,
ਕੀ ਬਾਤ ਹੈ ਡਿਜ਼ਾਈਨ,
ਕਲਰ ਚਾਰਟ ਬਹੁਤ ਸੋਹਣੇ ਇਹਨਾਂ ਦੇ।
ਸਾਰੇ ਨਵੇਂ ਰੰਗ ਹੋਣਗੇ ਨਵੇਂ ਡੇ।
ਲਓ ਜੀ, ਚੈੱਕ ਕਰ ਲਓ ਆ ਵੀ।
ਕੀ ਬਾਤ ਹੈ ਡਿਜ਼ਾਈਨ, ਹੋ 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 ਹੋ।
ਦੇਖੋ, ਬਿਲਕੁਲ ਜਮਾ ਐਨ 2024 ਦੇ ਡਿਜ਼ਾਈਨ ਆ ਨਵੇਂ। ਲਓ ਜੀ, ਚੈੱਕ ਕਰੋ, ਡਿਜ਼ਾਈਨ ਹੀ ਬਹੁਤ ਸੋਹਣੇ ਆ ਸਾਰੇ।
ਕਲਰ ਦਿਖਾ ਦੇ। ਆਹ ਲਓ ਜੀ, ਆਹ ਲਓ ਜੀ, ਇਹ ਸਲਵਾਰ ਹੈ ਇਹਦੀ ਤੇ ਪਿਓਰ ਦੁਪੱਟਾ ਪ੍ਰਿੰਟਡ।
ਲਓ, ਕਲਰ ਚੈੱਕ ਕਰ ਲਓ, ਪਿੰਕ, ਗ੍ਰੇ। ਆ ਸਲਵਾਰ ਹੈ ਪਲੇਨ, ਪਿਓਰ ਦੁਪੱਟਾ ਪ੍ਰਿੰਟ ਆ।
ਆ ਜਾਓ ਅੱਗੇ, ਕਾਟਨ ਸਿਮਰ ਵੀ ਆ ਗਈ। ਇਹ ਵਰਕ ਸਲਵਾਰ ਹੋਊਗਾ ਇਹਦੇ ਨਾਲ ਵੀ ਜੀ। ਜਿਹੜਾ ਹੁਣ ਚੱਲਿਆ ਨਵਾਂ ਕੱਪੜਾ cotton shimmer,
All over ਹੀ।
ਮੈਚਿੰਗ ਵਰਕ ਸਲਵਾਰ ਦੇਖੋ ਜੀ।
ਲਓ ਜੀ, ਮੈਚਿੰਗ ਚੈੱਕ ਕਰੋ ਡਿਜ਼ਾਈਨ, ਕਿਆ ਬਾਤ ਹੈ, ਪੂਰਾ ਸੋਹਣਾ ਡਿਜ਼ਾਈਨ ਹੈ ਪੂਰਾ। ਇਹਦੇ ਨਾਲ ਵੀ ਵਰਕ ਸਲਵਾਰ ਹੋਊਗੀ।
ਆਹ ਲਓ ਵਰਕ ਸਲਵਾਰ,
ਦੇਖੋ, ਵਰਕ ਚੈੱਕ ਕਰੋ, ਵਿੱਚ ਸੈਲਫ ਪ੍ਰਿੰਟ ਹੋਊਗਾ।
ਪਿਓਰ ਦੁਪੱਟਾ
ਲਓ ਜੀ, ਚੈੱਕ ਕਰੋ ਵਰਕ, ਫੁੱਲ ਪਿਓਰ ਦੁਪੱਟਾ, 2.5 ਮੀਟਰ ਦੀ ਕੱਟ।
ਦਿਖਾ ਬਈ, ਦਿਖਾ ਦੇ ਵੀ ਦੁਪੱਟਾ ਦਿਖਾ ਦੇ, ਚੈੱਕ ਕਰਾ ਦੇ।
ਲਓ ਜੀ, ਪ੍ਰਿੰਟ ਦੇਖੋ ਦੁਪੱਟੇ ਦਾ। ਲਓ ਜੀ,
ਕੀ ਬਾਤ ਹੈ, ਸਾਰੇ ਮੇਲੇ ਲੱਗੇ ਨੇ ਹੁਣ ਇਹ। ਦੁਕਾਨ ਦਾ ਨਾਮ ਨੋਟ ਕਰ ਲਓ, ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ ਪਹੁੰਚਿਆ ਕਰੋ ਹੁਮਾ ਹੁਮਾ ਕੇ ਮਾਲ
ਦਸ਼ਮੇਸ਼ ਕਲਾਥ ਹਾਊਸ। ਡੇਲੀ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ।
ਸ਼ੇਅਰ ਵੀ ਕਰ ਦਿਓ। ਆਹ ਲਓ, ਇਹ ਵੀ ਵਰਕ ਸਲਵਾਰ ਹੈ।
ਲਓ ਜੀ,
ਵਰਕ ਸਲਵਾਰ ਦੇ ਐਤਕੀ ਆਪਾਂ ਨੇ ਮੇਲੇ ਲਾਤੇ ਪੂਰੇ, ਫੁੱਲ ਲੈਸ ਰੇਟ ਚ ਲਾਵਾਂਗੇ ਸਾਰੇ ਮਾਲ। ਦੇਖੋ ਜੀ, ਇਹ ਹੋਊਗੀ ਕੁੜਤੀ।
ਲਓ ਜੀ,
ਆਹ ਲਓ, ਇਹ ਬਾਟਮ ਹੈ ਜੀ,
ਸਲਵਾਰ ਵੀ ਦੇਖੋ ਜੀ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਏ ਹੋਏ ਇਸ ਵਾਰ ਇਹਨਾਂ ਵਿੱਚ। ਦੇਖੋ, ਲਓ ਜੀ, ਚੈੱਕ ਕਰੋ, ਦੁਪੱਟਾ ਵੀ ਉੱਤੋਂ ਫੁੱਲ ਪਿਓਰ ਦਾ।
ਚੈੱਕ ਕਰੋ ਦੁਪੱਟਾ।
ਲਓ ਜੀ,
ਜਿਹੜੀਆਂ ਚੀਜ਼ਾਂ ਨੂੰ ਗਾਹਕ ਤਰਸਦੇ ਨੇ ਨਾ, ਉਹ ਮਾਲ ਮਿਲਣਗੇ ਹੁਣ ਸਾਰੇ। ਦੇਖੋ, ਚੈੱਕ ਕਰੋ, ਸਾਰੇ ਬ੍ਰਾਂਡਡ ਆਈਟਮਾਂ ਦਵਾਂਗੇ ਜੀ।
ਲਓ ਜੀ,
ਕਲਰ ਦੇਖੋਗੇ ਤੁਸੀਂ, ਰੂਹ ਖੁਸ਼ ਹੋ ਜੂਗੀ ਰੰਗ ਦੇਖ ਕੇ।
ਲਓ ਜੀ,
ਆਹ ਦੇਖੋ ਜੀ, ਆਹ ਦੇਖੋ ਜੀ, ਦੇਖੋ ਚੈੱਕ ਕਰਾ ਦੇ ਜਮਾਂ ਲਵੋਂ।
ਪ੍ਰਿੰਟ ਵੀ ਬਹੁਤ ਸੋਹਣੇ ਜੀ ਸਾਰੇ। ਲਓ, ਚੈੱਕ ਕਰੋ।
ਇੱਕ ਇਹਦੇ ਵਿੱਚ ਆਹ ਡਿਜ਼ਾਈਨ ਵੀ ਮਿਲ ਜੂਗਾ, ਆ ਵੀ ਦਿਖਾ ਦੇ। ਆਹ ਲਓ,
ਲਓ ਜੀ, ਕਾਹ ਵਾਲਾ ਡਿਜ਼ਾਈਨ ਇਹਦੇ 'ਚ, ਠੀਕ ਹੈ ਟੈਕਸ। ਆਹ ਡਿਜ਼ਾਈਨ ਵੀ ਬਹੁਤ ਸੋਹਣਾ ਚ ਗਿਆ ਜੀ, ਦੇਖੋ।
ਡਿਜ਼ਾਈਨ ਸੁਪਰ ਹਿੱਟ ਡਿਜ਼ਾਈਨ ਗਿਆ ਬਈ, ਇਹ ਸੋਹਣਾ ਨਹੀਂ। ਮਸਲੀਨ ਦੁਪੱਟਾ ਹੋਊ ਇਹਦੇ ਨਾਲ, ਮੇਨ ਗੱਲ ਇਹ ਆ, ਕਿਉਂਕਿ ਮਸਲੀਨ ਦੁਪੱਟੇ ਦਾ ਹੋ ਗਿਆ ਪੂਰਾ ਟ੍ਰੈਂਡ। ਡਿਜ਼ਾਈਨ ਚੈੱਕ ਕਰੋ, ਦੇਖੋ ਜੀ, ਕੀ ਬਾਤ ਹੈ ਡਿਜ਼ਾਈਨ।
ਲਓ ਜੀ, ਬਹੁਤ ਸੋਹਣਾ ਤੇ ਸਿੰਪਲ ਤੇ ਸੋਬਰ ਡਿਜ਼ਾਈਨ ਆ।
ਚਾਰਟ ਵੀ ਬਹੁਤ ਸੋਹਣਾ ਹੈ, ਪੂਰਾ ਟੇਸਟੀ ਚਾਰਟ ਹੈ।
ਦੇਖੋ, ਬਾਜੂ ਪਲੇਨ ਸਲਵਾਰ,
ਆਹ ਸਲਵਾਰ ਹੈ ਜੀ, ਸਲਵਾਰ ਦਿਖਾ ਦੇ। ਮਸਲੀਨ ਦੀ ਚੁੰਨੀ,
ਮਸਲੀਨ ਦੁਪੱਟਾ। ਦੇਖੋ,
ਫੜ ਪੁੱਤ ਦੁਪੱਟਾ ਇਧਰੋਂ।
ਚੈੱਕ ਕਰੋ ਜੀ, ਸਾਰਾ ਦਿਖਾ ਦੇ ਦੁਪੱਟਾ ਬਾਈ, ਮਾੜਾ ਖਿੱਚ ਲੈ ਦੁਪੱਟੇ ਨੂੰ ਤਾਂ ਪ੍ਰਿੰਟ ਐ ਚੈੱਕ ਕਰਾ ਦੇ ਜਮਾਂ।
ਲਓ ਜੀ, ਚੈੱਕ ਕਰੋ।
ਓਰੀਜਨਲ ਮਸਲੀਨ ਹੋਊਗੀ, ਗਾਰੰਟੀ ਦਿੱਤੀ ਹੋਈ ਆਪਾਂ ਨੇ।
ਲਓ ਜੀ,
ਰੰਗ ਦਿਖਾ ਦੇ ਬਈ।
ਕਲਰ ਚਾਰਟ ਵੀ ਬਹੁਤ ਸੋਹਣਾ ਇਹਦਾ, 11 ਨੰਬਰ ਹੈ।
ਆ ਲਓ, ਆ ਲਓ,
ਲਓ ਜੀ, ਚੈੱਕ ਕਰੋ।
ਆ ਲਓ, ਆ ਚੈੱਕ ਕਰਾ ਲਓ ਜੀ। ਇੱਕ ਆਹ ਡਿਜ਼ਾਈਨ ਚੈੱਕ ਕਰਾ ਦੇ, ਇਹ ਵੀ ਆਪਣਾ ਫੇਵਰੇਟ ਡਿਜ਼ਾਈਨ ਆ, ਮਸਲੀਨ ਦੁਪੱਟਾ ਆਲ ਓਵਰ ਤੇ। ਇਹਦੇ ਵਿੱਚ ਤਿੰਨ ਕਲਰ ਹੀ ਨੇਗੇ, ਬਹੁਤ ਸੋਹਣਾ ਸੁਪਰ ਹਿੱਟ ਡਿਜ਼ਾਈਨ ਹੈ। ਚੈੱਕ ਕਰੋ ਜੀ, ਕੀ ਬਾਤ ਹੈ।
ਲਓ ਜੀ, ਦੇਖੋ ਡਿਜ਼ਾਈਨ ਚੈੱਕ ਕਰੋ,
ਦੁਪੱਟਾ ਤਾਂ ਕਿਆ ਕਹਿਣੇ, ਕਿਆ ਕਹਿਣੇ,
ਦੁਪੱਟਾ ਹੀ ਬਹੁਤ ਸੋਹਣਾ ਹੀ ਦੇਖੋ। ਲਓ ਜੀ, ਪੂਰੀ 2.5 ਮੀਟਰ ਦੀ ਕੱਟ ਦੇ ਨਾਲ।
ਸੁਪਰ ਹਿੱਟ ਹੈ ਜੀ।
ਕਲਰ ਦਿਖਾ ਦਿਓ ਇਹਦੇ ਸਾਰੇ। ਇੱਕ ਤਾਂ ਫਰੋਜੀ ਕਲਰ ਹੈ, ਇੱਕ ਹੈਗਾ ਲੈਮਨ ਸ਼ੇਡ ਗ੍ਰੇ।
ਕਲਰ ਤਿੰਨ ਹੋਣਗੇ ਜੀ। ਦੇਖੋ, ਮੈਂ ਜਿਹੜਾ ਹੁਣ ਤੁਹਾਨੂੰ ਡਿਜ਼ਾਈਨ ਦਿਖਾਉਣ ਲੱਗੇ ਆ ਜੀ, ਉਦੋਂ ਪਹਿਲਾਂ ਆਪਣਾ ਹੁਣ ਚੈਨਲ ਕਰ ਲਓ ਸਬਸਕ੍ਰਾਈਬ ਕਰਿਆ ਹੋਣਾ ਚਾਹੀਦਾ। ਡਿਜ਼ਾਈਨ ਦੇਖ ਕੇ ਤਾਂ ਬਸ ਰੂਹ ਖੁਸ਼ ਹੋ ਜੂ ਤੁਹਾਡੀ।
ਵਰਕ
ਵਰਕ ਕੀਤਾ ਹੋਊਗਾ, ਮਸਲੀਨ ਦੁਪੱਟਾ।
ਲਿਆਓ ਜੀ, ਦਿਖਾ ਦਿਓ ਕਿਰਾਂ। ਕਿਆ ਬਾਤ ਹੈ ਜੀ, ਪੂਰਾ ਐਨ ਸੁਪਰ ਹਿੱਟ ਡਿਜ਼ਾਈਨ।
ਕਰੋ ਚੈੱਕ ਜੀ,
ਦੇਖੋ, ਚੈੱਕ ਕਰੋ,
ਵਰਕ ਦਿਖਾ ਦਿਓ ਇਹਦਾ ਜੀ।
ਵਰਕ ਚੈੱਕ ਕਰੋ ਜੀ।
ਆਹ ਲਓ,
ਲਓ ਦੇਖੋ, ਪਲੇਨ ਸਲਵਾਰ ਦੇ ਨਾਲ
ਦੁਪੱਟਾ ਪਿਓਰ ਦਾ ਜੀ ਇਹਦੇ ਨਾਲ।
ਫੁੱਲ ਪਿਓਰ ਦਾ ਦੁਪੱਟਾ ਦੇਖੋ।
ਲਓ ਪੁੱਤ, ਚੱਕੋ ਦੁਪੱਟਾ।
ਡਿਜ਼ਾਈਨ ਆਪਣੇ ਕੋਲ ਆ ਸਾਰੇ ਹਾਜ਼ਰ ਮਿਲ ਜਾਣਗੇ ਜਿੰਨਾ ਚ।
ਮਾਲ ਇਹਦਾ ਬਹੁਤ ਮਾਲ ਆ ਚੁੱਕਿਆ ਸੀ, ਸੈਂਪਲ ਹੀ ਦਿਖਾਏ ਨੇ ਸਾਰੇ ਉਰੇ। ਮਾਲ ਇਹਦਾ ਜਿੰਨਾ ਕਹੋਗੇ ਮਾਲ ਉਨਾ ਮਿਲ ਜੂਗਾ ਜੀ। ਕਲਰ ਚਾਰਟ ਸੁਪਰ ਹਿੱਟ ਹੈ ਪੂਰਾ। ਦਿਖਾਓ ਜੀ, ਇੱਕ ਇਹ ਰੰਗ ਹੈ, ਇੱਕ ਇਹ ਰੰਗ ਹੈ ਜੀ।
ਦੇਖੋ ਇਹ ਕਲਰ ਦੇਖੋ,
ਨਿਊ ਡਿਜ਼ਾਈਨ ਹੋਰ ਆ ਚੁੱਕਿਆ, ਨਵਾਂ ਮਾਲ।
ਡਿਜ਼ਾਈਨ ਆਪਣੇ ਕੋਲ ਸਾਰੇ ਤਰ੍ਹਾਂ ਦੇ ਹਾਜ਼ਰ ਹੁੰਦੇ ਆ। ਏਕੇ tex, Shankar print.
ਏਕੇ tex ਦੀ A to Z variety ਮਿਲ ਜੂ, ਜਿੰਨਾ ਮਾਲ ਏਕੇ tex ਦਾ ਬਣਦਾ ਨਾ, ਸਾਰਾ ਮਾਲ ਇਹ ਹਾਜ਼ਰ ਹੁੰਦਾ ਜੀ ਆਪਣੇ ਲਵੇ।
ਹਾਂਜੀ, ਲਓ ਜੀ, ਡਿਜ਼ਾਈਨ ਚੈੱਕ ਕਰੋ, ਪੂਰੇ ਐਨ ਸੋਹਣੇ ਸੋਹਣੇ ਡਿਜ਼ਾਈਨ।
ਦੇਖੋ ਜੀ,
ਵਰਕ ਦੇਖੋ ਗਲੇ ਤੇ। ਲਓ ਜੀ,
ਰੂਹ ਖੁਸ਼ ਹੋਣ ਵਾਲੇ ਡਿਜ਼ਾਈਨ ਨੇ ਸਾਰੇ।
ਲਓ ਚੈੱਕ ਕਰੋ,
ਦੇਖੋ ਜੀ, ਦਿਖਾ ਦਿਓ ਜੀ।
ਦੁਪੱਟਾ ਚੈੱਕ ਕਰੋ, ਪੂਰਾ ਸੋਹਣਾ ਪਿਓਰ ਦਾ ਦੁਪੱਟਾ, 2.5 ਮੀਟਰ ਦੀ ਕੱਟ,
ਕਲਰ ਹੋਣਗੇ ਬਹੁਤ ਸੋਹਣੇ, ਕਰੀਮ ਰੰਗ ਹੈ ਤੇ ਆ ਗ੍ਰੇ ਰੰਗ ਹੈ ਡਾਰਕ, ਤੇ ਬਲੈਕ ਸ਼ੇਡ ਹੈ।
ਗ੍ਰੇ ਕਲਰ ਦੀ, ਬਲੈਕ ਸਪੈਸ਼ਲ ਹੈ ਇਹ ਚ।
ਦੇਖੋ ਜੀ, ਬਲੈਕ ਤਾਂ ਸਪੈਸ਼ਲੀ ਹੁੰਦਾ ਜੀ। ਲੈ ਮਾਲ ਆਪਣੇ ਲਈ ਬਹੁਤ ਹੋ ਚੁੱਕਿਆ, ਵੀਡੀਓ ਆਪਣੀ ਲੌਂਗ ਹੋ ਚੁੱਕੀ ਹੈ ਬਹੁਤ ਹੀ, ਤੇ ਆਪਾਂ ਸਿਰਫ ਲਾਸਟ ਦਿਖਾਵਾਂਗੇ, ਅਗਲੀ ਵੀਡੀਓ 'ਚ ਦਿਖਾਵਾਂਗੇ ਬਾਕੀ ਡਿਜ਼ਾਈਨ।
ਆਪਾਂ ਕੱਲ ਨੂੰ ਹੀ ਪਾਵਾਂਗੇ ਅਗਲੀ ਵੀਡੀਓ, ਬਸ ਕੱਲ ਨੂੰ ਹੀ ਪਾ ਦਾਂਗੇ ਜੀ, ਕਿਉਂਕਿ ਮਾਲ ਇਹਦਾ ਲਗਭਗ ਬਹੁਤ ਹੀ ਜ਼ਿਆਦਾ ਸੇਲ ਹੋ ਰਿਹਾ ਤੇ ਮਾਲ ਕਲੀਅਰ ਹੋਣ ਵਾਲੀ ਹੈ ਜੀ। ਆਹ ਲਓ।
ਲਓ ਜੀ।
ਚੈੱਕ ਕਰੋ ਜੀ, ਕੀ ਬਾਤ ਹੈ ਬਾਬੇ। ਡਿਜ਼ਾਈਨ ਸੋਹਣਾ ਹਨਾ?
ਡਿਜ਼ਾਈਨ ਸਾਰੀ ਸੁਪਰ ਹਿੱਟ ਡਿਜ਼ਾਈਨ ਆ, ਜਿੰਨੇ ਆਪਣੇ ਕੋਲੇ ਡਿਜ਼ਾਈਨ ਆਇਆ ਨਾ, ਸਾਰੇ ਬਹੁਤ ਸੋਹਣੇ ਡਿਜ਼ਾਈਨ ਆ।
ਚੈੱਕ ਕਰਾਓ। ਸੁਪਰ ਕੱਪੜਾ, ਸੁਪਰ ਜਮਾ, ਗਰਮੀ 'ਚ ਪੂਰਾ ਪਾਉਣ ਵਾਲਾ ਐਨ ਮੁਲਾਇਮ ਕੱਪੜਾ ਜਮਾ।
ਲਓ ਜੀ।
ਦੁਪੱਟਾ ਦੇਖੋ ਜੀ।
ਚੈੱਕ ਕਰੋ ਦੁਪੱਟਾ।
ਚੈੱਕ ਕਰਾਓ ਦੁਪੱਟਾ ਵੀ।
ਦੁਪੱਟੇ ਸਾਰੇ 2.5 ਮੀਟਰ ਦੀ ਕੱਟ ਹੋਊਗੀ ਇਹਨਾਂ ਦੀ।
ਥੱਲੇ ਇਹ ਤੇ ਰੱਖ, ਇਹ ਤੇ ਰੱਖ ਕੇ ਚੈੱਕ ਕਰਾਓ ਦੁਪੱਟਾ। ਆਹ ਲਓ ਰੰਗ ਦੇ ਦਾਂਗੇ ਇਹਦੇ ਤਿੰਨੇ।
ਚੈੱਕ ਕਰੋ ਕਲਰ ਚਾਰਟ ਹੀ।
ਦੇਖੋ ਕਲਰ ਜੀ, ਆਹ ਲਓ, ਆਹ ਲਓ ਜੀ। ਬਾਕੀ ਆਹ ਲਓ, ਮਾਲ ਆ ਚੁੱਕਿਆ ਵਾਧੂ। ਆਹ ਲਓ ਮਸਲੀਨ ਦੁਪੱਟੇ ਨਾਲ ਆਹ ਡਿਜ਼ਾਈਨ ਤਾਂ ਮੈਂ ਖੋਲ ਹੀ ਦਿੰਦਾ। ਇਹ ਵੀ ਮੇਰਾ ਡਿਜ਼ਾਈਨ ਫੇਵਰੇਟ ਗਿਆ।
ਦਿਖਾ ਦਿਓ ਜੀ।
ਮਾੜੀ ਫੋਟੋ ਦਿਖਾ ਪਹਿਲਾਂ, ਚੈੱਕ ਕਰਾ ਬਈ।
ਲਓ ਜੀ।
ਰਟੌਲੂ ਮਾਲ ਨਹੀਂ ਹੈਗੇ, ਸਾਰੇ ਸੁਪਰ ਹਿੱਟ ਮਾਲ ਹੋਣਗੇ। ਚੈੱਕ ਕਰੋ ਲੈ, ਕੋਈ ਐ ਨਹੀਂ ਹੈਗਾ ਕੱਲੀ ਫਿਨਿਸ਼ਿੰਗ ਫੋਟੋ 'ਚ ਹੋਊਗੀ, ਓਨੀ ਫਿਨਿਸ਼ਿੰਗ ਸੂਟ 'ਚ ਵੀ ਹੋਊਗੀ।
ਲਓ ਜੀ, ਚੈੱਕ ਕਰੋ।
ਚੈੱਕ ਕਰੋ ਤੁਸੀਂ।
ਫੋਟੋ ਵੀ ਦਿਖਾ ਦਿਓ ਜੀ।
ਡਿਜ਼ਾਈਨ ਫੋਟੋ ਉੱਪਰ ਹੀ ਰੱਖ ਦੀ ਸੂਟ ਤੇ। ਆਹ ਲੈ, ਹੁਣ ਤੁਸੀਂ ਆਪ ਦੇਖ ਲਓ, ਓਨੀ ਫਿਨਿਸ਼ਿੰਗ ਸੂਟ 'ਚ ਹੈ ਤੇ ਓਨੀ ਫੋਟੋ 'ਚ ਹੈ ਜੀ। ਦੇਖੋ।
ਲਓ ਜੀ, ਚੈੱਕ ਕਰੋ।
ਕੋਈ ਵੀ ਐ ਨਹੀਂ ਹੋਊਗਾ ਡਲ ਡਿਜ਼ਾਈਨ, ਕੋਈ ਨਹੀਂ ਹੋਊਗਾ, ਸਾਰੇ ਸੁਪਰ ਹਿੱਟ ਡਿਜ਼ਾਈਨ ਹੋਣਗੇ।
ਪਲੇਨ ਸਲਵਾਰ, ਮਸਲੀਨ ਦੁਪੱਟਾ।
ਮਸਲੀਨ ਦੀ ਚੁੰਨੀ। ਆਹ ਲਓ।
ਚੈੱਕ ਕਰੋ, ਸੇਮ ਟੂ ਸੇਮ।
ਓਰੀਜਨਲ ਮਸਲੀਨ।
ਲਓ ਜੀ, ਚੈੱਕ ਕਰੋ।
ਆਹ ਲਓ, ਆਹ ਕਲਰ ਪਿਆ ਇਹਦਾ, ਇਹ ਮਾਲ ਮਾਲ। ਆਹ ਲਓ ਵਾਧੂ ਬਲੈਕ ਕਲਰ ਸਪੈਸ਼ਲ, ਕਿਆ ਬਾਤ ਹੈ।
ਲਓ ਜੀ। ਬਲੈਕ ਦੇ ਵਿੱਚ ਸਪੈਸ਼ਲ
ਆਹ ਡਿਜ਼ਾਈਨ ਹੋਰ ਵੀ ਸੁਪਰ ਹਿੱਟ ਹੈ। ਆਹ ਲਓ,
ਡਿਜ਼ਾਈਨ ਸਾਰੇ ਤਰ੍ਹਾਂ ਦੇ ਆਪਣੇ ਕੋਲ ਹਾਜ਼ਰ ਹੈ, ਜਿੰਨੇ ਵੀ aktex ਦੇ ਆ।
ਆਹ ਡਿਜ਼ਾਈਨ ਦਿਖਾ ਦੇ, ਫੋਟੋ ਦਿਖਾ ਦੇ ਬਈ। ਆਹ ਲਓ ਡਿਜ਼ਾਈਨ ਨੂੰ ਡਿਜ਼ਾਈਨ, ਮਾਲ ਹੀ ਮਾਲ ਕਰਤਾ aktex ਦਾ।
ਲਓ ਜੀ।
ਪਹੁੰਚੋ ਬਸ, ਆਹ ਹਫਤੇ ਹਫਤੇ ਸੇਲ ਲਾਵਾਂਗੇ ਏਕੇ ਟੈਕਸ ਦੀ।
ਏਕੇ ਟੈਕਸ, ਏਕੇ ਟੈਕਸ।
ਪੂਰਾ ਭਾਰੀ ਮਾਤਰਾ ਚ ਮਾਲ ਆ ਚੁੱਕਿਆ ਜੀ। ਆਹ ਲਓ ਜੀ।
ਲਓ ਜੀ।
ਓਕੇ, ਧੰਨਵਾਦ ਵੀਡੀਓ ਚ ਐਂਡ ਤੱਕ ਬਣੇ ਰਹਿਣ ਲਈ ਤੇ ਪਹੁੰਚੋ ਮਾਲ, ਕਿਉਂਕਿ aktex ਦਾ ਬਹੁਤ ਆ ਚੁੱਕਿਆ ਹੈਗਾ। ਆਪਣਾ ਐਡਰੈਸ ਹੈਗਾ ਹੋਡਲਾ ਕਲਾਂ ਪਿੰਡ ਹੈ ਜੀ, ਦਸ਼ਮੇਸ਼ ਕਲਾਥ ਹਾਊਸ ਆਪਣੀ ਦੁਕਾਨ ਦਾ ਨਾਮ ਹੈ ਤੇ ਮਾਨਸਾ ਜ਼ਿਲ੍ਹੇ 'ਚ ਪਿੰਡ ਪੈਂਦਾ ਇਹ। ਤੇ ਬਾਕੀ ਮੈਂ ਆਪਣਾ ਨੰਬਰ ਮੈਂਸ਼ਨ ਕਰ ਦੂੰਗਾ, ਜਿਹਨੇ ਵੀ ਆਉਣਾ ਫੋਨ ਕਰਕੇ ਵੀ ਆ ਸਕਦਾ ਹੈ। ਤੇ ਮਾਲ ਆਪਣੇ ਲਵੇ A to Z ਹਾਜ਼ਰ ਹੁੰਦਾ ਜੀ, aktex ਦੀ ਸਾਰੀ ਵੈਰਾਈਟੀ ਮਿਲ ਜੂਗੀ। ਜਦੋਂ ਵੀ ਤੁਸੀਂ ਆਓਗੇ ਮਾਲ ਆਪਣੇ ਲਵੇ ਫੁੱਲ ਹੈ ਜੀ। ਤੇ ਬਾਕੀ ਧੰਨਵਾਦ, chanal krlo subscribe ਤੇ ਆਪਣੇ YouTube channel ਨਾਲ ਜੁੜੇ ਰਿਹਾ ਕਰੋ ਜੀ। ਓਕੇ।